ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀ ਜਿਹੜੇ ਬੰਦੇ ਆਪਣੀ ਵੀਡੀਓ ਤਾਂ ਦੇਖਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇਹਨੇ ਨਾਲ ਤੁਹਾਨੂੰ ਜਿਹੜੀ ਆਪਾਂ ਨਵੀਂ ਵੀਡੀਓ ਪਾਉਣੇ ਆ, ਉਹਦੀ ਨੋਟੀਫਿਕੇਸ਼ਨ ਮਿਲ ਜਾਂਦੀ ਹੈਗੀ, ਤੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਆ ਕਰੋ। ਤੇ ਹਰ ਰੋਜ਼ ਦੀ ਤਰ੍ਹਾਂ ਦਿਖਾਉਣੇ ਆ ਗਿਆ ਕੰਮ ਕਾਰ। ਤੇ ਅੱਜ ਮੈਂ ਘਰੇ ਹੀ ਹੈਗਾ, ਅੱਜ ਕੋਈ ਪੇਪਰ ਹੈ ਨਹੀਂਗਾ। ਤੇ ਅੱਠ ਵੱਜ ਗਏ ਆ, ਮਿਸਤਰੀ ਆਉਣ ਵਾਲੀ ਆ, ਤੇ ਸਭ ਤੋਂ ਪਹਿਲਾਂ ਚਾਹ ਲੈ ਕੇ ਚੱਲਦੇ ਆਂਗੇ ਮਿਸਤਰੀਆਂ ਦੀ, ਤੇ ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕੰਮ ਕਾਰ। ਤੇ ਆਹ ਆਪਾਂ ਇੱਕ ਚਾਲੀ ਜਿਹੀ ਘੱਟ ਗਈ ਸੀਗੀ, ਤੇ ਆਹ ਆਪਣੇ ਘਰੇ ਗੇਟ ਪਏ ਸੀਗੇ, ਇਹਨਾਂ ਨਾਲ ਕੰਮ ਸਾਰ ਲਾਂਗੇ। ਇਹ ਲੈ ਕੇ ਚੱਲੇ ਆਂਗੇ ਮੋਟਰਸਾਈਕਲ ਤੇ। ਤੇ ਆਜੋ ਫਿਰ ਆਪਾਂ ਤੁਹਾਨੂੰ ਉੱਥੇ ਮਿਲ। ਲਓ ਬਈ, ਪਹੁੰਚ ਗਏ ਆਪਾਂ। ਚੁੰਬੀ ਦਾ ਕਰਨ ਲੱਗਿਆ ਕਲਿਆਣ, ਕਲਿਆਣ ਕਰਨ ਲੱਗਿਆ। ਚੱਕ ਦੇ ਬਾਬਾ ਸਾਰਾ ਸਮਾਨ।
ਕੈਂਪਰ ਤਾਂ ਉਧਰ ਆ ਦੂਸਰੇ ਟੋਟੇ।
ਇੱਥੇ ਹੀ ਰੱਖਣਾ, ਕੱਲ ਪਿਆ ਸੀ ਜਿੱਥੇ। ਸਾਈਕਲ ਇੱਟਾਂ ਚੱਠੇ ਦੀ ਸਿੱਟ ਦੇ ਦਿੰਦਾ। ਆਰੀ ਫੜਾ ਕੇ ਨਹੀਂ ਆਇਆ, ਦੇਖ ਲੈ।
ਇਹ ਕਿੱਥੋਂ ਵੇਖੋ ਦਾ ਗਿੱਲਾ ਦਾ
ਆਹ ਕਿੱਥੇ ਰੱਖਾਂਗੇ? ਉਧਰ ਹੀ।
ਇੱਥੇ ਰੱਖ ਤਾਰ ਦਾ ਪਾਵਾਂਗੇ ਤਾਰਾਂ ਹੱਥ ਰੱਖ ਇੱਥੇ।
ਇਹ ਤਾਂ ਢਾਹ ਕੇ ਨਹੀਂ ਰਾਜੀ ਹੈ ਨਾ, ਇਹ ਤਾਂ ਇੱਥੇ ਪੈ ਕੇ ਰਾਜੀ ਆ।
ਮੈਂ ਤਾਂ ਪਹਿਲਾਂ ਅਗਲਾ ਕਹਿੰਦਾ ਯਾਰ, ਜੇ ਅਗਲੇ ਨੇ ਕਹਿਤਾ ਉਹ ਹਰਜ ਕੋਈ ਨਹੀਂ ਸੀ, ਇਹਨਾਂ ਨੇ ਕਹਿੰਦਾ ਸਾਡੇ ਕੰਧ ਲੰਬੇ ਲਾਈ ਬੈਠੇ।
ਕੀ? ਹਾਂ ਹਾਂ,
ਝੁੱਗੀ ਢਾਹ ਲਓ।
ਆ ਗੱਟਾ ਜਿਹਾ ਵੀ।
ਮੈਂ ਉਹਦੇ ਮੰਜੇ ਸਾਰੇ ਉਹਦੇ ਡਾਹੇ, ਕਿਹਾ ਨਹੀਂ ਪੈਣਾ ਇਹਦੇ।
ਚੱਲ ਕੋਈ ਨਹੀਂ।
ਆਹੀ ਨਹੀਂ ਪੰਦਰਾਂ ਪੰਦਰਾਂ ਦੇ ਕਰਤੀ ਤੇ
ਬੱਲਬ ਜਿਹਾ ਲਾ ਲਾ ਪਹਿਲਾਂ, ਹੁਣ ਡਿੱਗ ਪਏ। ਆਹ ਕੀ ਟੰਗਿਆ? ਕਾਲਾ ਤੇਲ ਆਹ।
ਤੇ ਕਾਲਾ ਤੇ ਲਾ ਕੇ ਜਾਂਦੇ।
ਇਹ ਕਿੱਟਾ ਥੱਲੇ
ਇਹ ਤਾਂ ਕੈਂਪਰ ਵਾਸਤੇ ਆ।
ਪਾਣੀ ਧੁੱਪ ਲੱਗਦੇ, ਝਾੜ ਕੇ ਉਹ ਕਰਾਂਗੇ।
ਪੱਟਦੇ ਆ ਵੀ ਡੰਡੇ ਜਿਹੜੀ
ਖੜੇ ਖੜੇ ਪੜਦੇ ਪੜਦੇ ਉੱਥੋਂ ਖੋਲ੍ਹਣੇ ਪੈਣਗੇ ਪਹਿਲਾਂ।
ਰੱਸੇ ਚੱਕ ਬਾਬਾ ਯਾਰ।
ਚਲਾ ਉੱਤੇ ਸਿੱਟ ਗਿਆ ਇੱਟਾਂ, ਇਹ ਤੋੜਨੇ ਹੀ ਆ ਫਿਰ।
ਹਾਂ, ਚਲਾ ਚੱਕੀ ਨੀ ਤੂੰ ਫਿਰ। ਹੁਣ ਤੇਰਾ ਸਮਾਨ ਜਾ ਰਹਿ ਗਿਆ।
ਇਹਦਾ
ਚ
ਅੱਛਾ,
ਕੰਧ ਨਾਲ ਕੀ ਕਰਨਾ ਹੁਣ?
ਚ ਚੱਕ ਲਾ
ਕੰਧ ਨਾਲ ਕੰਧ ਨਾਲ ਕੀ ਕਰਨਾ?
ਲਾਈ ਬਾਬਾ, ਉਹ ਤੇਰਾ ਕੀ ਹੈ?
ਇਹਦੇ ਕਿੱਲਿਆਂ ਕਰਨੀ।
ਚਾਚਾ ਸੀ ਚਾਚਾ ਉਹ ਵੀ ਰੱਖਿਆ ਮੰਜੇ ਤੇ ਲੈ ਗਿਆ।
ਆ ਡਾਇਰੀ ਰੱਖੀ ਹੈ ਇੱਥੇ, ਸਮਾਨ ਉਹ ਲੈ ਤੇ ਪੈਨ
ਨਹੀਂ, ਇਹ ਤਾਂ ਖਾਲੀ ਹੈ।
ਮੈਂ ਕਿਹੜਾ ਹੱਥ ਲਾ ਕੇ
ਆ ਕੁੜਤਾ ਜਿਹਾ ਲਾ ਬਾਬਾ।
ਉਰੇ ਕਰ, ਉਧਰ ਟੰਗਣੀਆਂ ਪੈਣਗੀਆਂ ਲੋਕਾਂ ਲੋਕਾਂ
ਲਾਈਟ ਦਾ ਜੇ ਇੱਕ ਵਜੇ ਆਊ ਕਹਿੰਦੇ, ਤੇ ਤਾਂ ਇੱਟਾਂ ਦੀ ਵੀ ਨਹੀਂ ਬਹੁਤ ਤਰਾਈ ਉਹਦੇ ਨਾਲ ਹੀ ਕਰਨੀ ਪਊ, ਬਾਲਟੀ ਨਾਲ ਹੀ।
ਇਹਦਾ ਬੰਦਾ ਹੀ ਹੈ।
ਇੰਨਾ ਪਿਆ ਸੀਮੈਂਟ ਹਜੇ ਆਪਣੇ ਕੋਲੇ। ਸਾਈਕਲ ਲਾਤਾ ਇੱਥੇ, ਝੁੰਬੀ ਜੀ ਢਾਹ ਤੀ ਆਪਾਂ, ਕਿਉਂਕਿ ਇੱਧਰ ਛੱਤ ਪੈ ਗਈ ਆ। ਹੁਣ ਇੱਥੇ ਮੰਜੇ ਡਾਲਿਆ ਕਰਨਗੇ ਡੈਡੀ ਵਰਗੇ ਰਾਤ ਨੂੰ। ਸੀਪੇ ਵਰਗੇ ਛਾਣੀ ਜਾਂਦੇ ਆ ਮਸਾਲਾ।
ਹੁਣ ਤਾਂ ਆਪਣਾ ਮੋਟਰ ਦਾ ਬੋਰਡ ਵੀ ਉੱਥੇ ਲੱਗ ਜੂ।
ਹਾਂ, ਲਓ ਜੀ, ਕੰਧ ਕੱਢਣ ਦਾ ਕੰਮ ਚੱਲ ਰਿਹਾ। ਆਹ ਇੱਧਰੋਂ ਤਾਰ ਆਪਾਂ ਝੁੰ ਝੁੰਬੀ ਜਿਹੀ ਚੱਕਤੀ ਹੈ ਜਿਹੜੀ ਆਪਾਂ ਪੈਣ ਵਾਸਤੇ ਬਣਾਈ ਸੀ। ਇੱਧਰੋਂ ਤਾਰ ਇੱਥੇ ਟੰਬਾ ਜਿਹਾ ਕੱਢ ਕੇ ਤੇ ਇੱਧਰ ਕੰਧ ਦੇ ਨਾਲ ਨਾਲ ਲਗਾਏ ਆ, ਕਿਉਂਕਿ ਉਹ ਪਰਲੇ ਪਾਸੇ ਥੱਲੇ ਥੱਲੇ ਸੀਗੀ, ਮੋਟਰ ਵੀ ਚਲਾਉਣੀ ਹੁੰਦੀ ਆ। ਹੁਣ ਉੱਧਰ ਨਿਉਂ ਪੱਟੂਗਾ ਕਰੰਟ, ਇੱਧਰਲੀ ਨਿਉਂ ਪੱਟੀ ਪਈ ਹੈ ਹਜੇ। ਤੇ ਇੱਕ ਅੱਜ ਦਾ ਦਿਨ ਤੇ ਮੇਰੇ ਹਿਸਾਬ ਨਾਲ ਕੱਲ੍ਹ ਦਾ ਦਿਨ ਲੱਗ ਜੂਗਾ ਆਹ ਕੰਧ ਪੂਰੀ ਕਰਨ ਤੇ। ਉਦੋਂ ਬਾਅਦ ਇੱਧਰਲੀ ਕੱਢਾਂਗੇ ਤੇ ਫਿਰ ਉਹ ਨਾਲ ਨਾਲ ਕੱਢਾਂਗੇ ਉਹ ਉੱਥੋਂ ਤੱਕ ਜਿੱਥੇ ਤੱਕ ਉਹ ਦਾੜਾ ਛੱਡਿਆ ਪਿਆ, ਉਹ ਜਿੱਥੇ ਕੋਟ ਜਿਹਾ ਟੰਗਿਆ ਪਿਆ। ਲਾਈਟ ਹੈ ਨਹੀਂ ਅੱਜ।
ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਇੱਧਰਲੀ ਕੰਧ ਕੱਲ੍ਹ ਕੱਢਤੀ ਸੀਗੀ, ਚਾਰ ਇੰਚੀ ਲਾਈ ਹੈਗੀ ਕੰਧ ਇਹ, ਤੇ ਇੱਧਰਲੀ ਕੰਧ ਇੰਨੀ ਕੱਢਤੀ ਅੱਜ, ਅੱਠ ਨੌ ਦੇ ਲਾਤੇ ਮਿਸਤਰੀ ਨੇ, ਤੇ ਇੰਨੀਆਂ ਇੱਟਾਂ ਪਈਆਂ ਆਪਣੇ ਕੋਲੇ। ਅੱਜ ਟੂਟੀ ਵੀ ਆ ਗਈ ਸੀਗੀ ਤੇ ਊਂ ਵਾਟਰ ਬਾਕਸ 'ਚ ਪਾਣੀ ਮੁੱਕਿਆ ਪਿਆ ਤੇ ਅੱਜ ਟੂਟੀ ਛੱਡਤੀ ਸੀ। ਤੇ ਆਪਾਂ ਊਂ ਤਾਂ ਆਪਣੇ ਕੋਲੇ ਇੱਥੇ ਥਾਂ ਤੂੰ ਹੈ ਨਹੀਂ ਗਾ, ਉਹ ਟੈਂਕੀ ਤਾਂ ਪਹਿਲਾਂ ਹੀ ਆਪਾਂ ਭਰ ਲਈ ਸੀਗੀ ਮੱਛੀ ਮੋਟਰ ਦੇ ਪਾਣੀ ਨਾਲ, ਤੇ ਆਪਾਂ ਇੱਟਾਂ ਉੱਟਾਂ ਤਰ ਕਰ ਲਈਆਂ ਉਹਦੇ ਨਾਲ। ਤੇ ਜਿਹੜੀ ਅੱਜ ਆਪਣੀ ਝੁੰਬੀ ਸੀਗੀ ਉਹ ਮੈਂ ਪਹਿਲਾਂ ਵੀ ਦਿਖਾਇਆ, ਤੇ ਉਹ ਆਪਾਂ ਪੱਟਤੀ ਇੱਧਰ। ਜਿਹੜਾ ਆਹ ਸਟਾਰਟਰ ਸੀ ਉਹ ਆਪਾਂ ਲਾਤਾ ਇੱਧਰ ਜਮਾਂ ਚੁੰਡ ਜਿਹੇ ਕਰਕੇ ਸਾਈਡ 'ਤੇ, ਪਹਿਲਾਂ ਥੱਲੇ ਹੀ ਰੱਖਿਆ ਹੋਇਆ ਸੀਗਾ। ਤੇ ਨਾਲ ਇੱਧਰ ਬਿਜਲੀ ਦਾ ਵੀ ਥੋੜ੍ਹਾ ਜਿਹਾ ਕੱਚਾ ਜਿਹਾ ਪ੍ਰਬੰਧ ਕਰ ਲਿਆ, ਬੱਲਬ ਬੁੱਲਬ ਲਾ ਲਏ ਕਿਉਂਕਿ ਚਾਨਣ ਦੀ ਲੋੜ ਪੈਂਦੀ ਹੈਗੀ, ਫਿਰ ਰੋਟੀ ਰੂਟੀ ਖਾਣੀ ਹੁੰਦੀ ਆ। ਤੇ ਇੱਕ ਬੱਲਬ ਇੱਧਰ ਲਾਤਾ, ਇੱਧਰ ਵੀ ਕੰਮ ਚੱਲੀ ਜਾਂਦਾ। ਇੱਧਰ ਕਰੰਟ ਨੂੰ ਲਾਤਾ ਆਪਾਂ ਇੱਧਰ ਨਿਉ ਪੱਟਣ, ਇੱਧਰ ਕੰਧ ਕੱਢਾਂਗੇ ਜਦੋਂ ਉਹ ਸਿਰੇ ਲਾਤੀ, ਮੂਹਰਲੀ ਫਰੰਟ ਕੰਧ ਕੱਢਤੀ ਜਿੱਥੇ ਡੈਡੀ ਫਿਰਦਾ ਉੱਥੇ, ਤੇ ਉਦੋਂ ਬਾਅਦ ਆਹ ਕੱਢਾਂਗੇ ਆਪਾਂ ਕੰਧ। ਤੇ ਬਾਬਾ ਸਿੱਟੀ ਜਾਂਦਾ ਬਜਰੀ, ਕਿਉਂਕਿ ਬਜਰੀ ਦੀ ਹਜੇ ਲੋੜ ਨਹੀਂ ਹੈਗੀ, ਉਹ ਇੱਕ ਪਾਸੇ ਸਾਈਡ 'ਤੇ ਕਰਕੇ ਰੱਖਣੀ ਪਊਗੀ, ਸਾਈਡ 'ਤੇ ਕਰਕੇ ਰੱਖੀ ਜਾਂਦੇ ਆਗੇ। ਇੱਥੇ ਇੱਥੇ ਉੱਚਾ ਉੱਚਾ ਥਾਂ ਗਾ, ਆਪਾਂ ਭਰਤ ਪਾ ਲਈ ਸੀ ਤੇ ਤਾਂ ਕਰਕੇ ਬਜਰੀ ਇੱਥੇ ਰੱਖ ਦਿੰਦੇ ਹਾਂ। ਐਂ ਆਪਣੇ ਕੰਮ ਚੱਲੀ ਜਾਂਦੇ ਹੈਗੇ ਡੇਲੀ ਦੇ। ਆਹ ਗੱਟੇ ਜਿਹੇ ਆਪਾਂ ਭਰ ਕੇ ਰੱਖੇ ਵੇ ਆ ਬਜਰੀ ਦੇ, ਜਿਹੜੇ ਮੈਂ ਕੱਲ੍ਹ ਦਿਖਾਏ ਸੀਗੇ। ਤੇ ਅੱਜ ਮਿੱਟੀ 'ਚ ਵੀ ਪਾਣੀ ਪਾਉਣਾ ਗਾ, ਇੱਧਰ ਜਿਹੜੀ ਕੰਧ ਤੋਂ ਪਰਲੇ ਪਾਸੇ ਪਈ ਹੈਗੀ ਉਹ 'ਚ ਵੀ ਪਾਣੀ ਪਾਉਣਾ। ਬਰੇਤੀ ਹਜੇ ਆਪਣੇ ਕੋਲੇ ਪਈ ਹੈਗੀ ਦੋ ਤਿੰਨ ਦਿਨਾਂ ਦੀ, ਤੇ ਬਜਰੀ ਚੱਕ ਕੇ ਉੱਧਰ ਸਿੱਟ ਦਿਆਂਗੇ। ਟੈਂਕੀ ਵੀ ਵਿਚਾਲੇ ਆ ਗਈ, ਉਦੋਂ ਪਰਲੇ ਪਾਸੇ ਕੰਧ ਨਿਕਲੂਗੀ, ਤੇ ਟੈਂਕੀ ਵੀ ਜਦੋਂ ਹੋ ਗਈ ਖਾਲੀ ਉਦੋਂ ਇਹ ਵੀ ਦੇਖ ਕੇ ਪਾਸੇ ਕਰ ਦਿਆਂਗੇ, ਇੱਕ ਇੱਥੇ ਰੱਖ ਦਿਆਂਗੇ ਜਾਂ ਆਹ ਜਿੱਥੇ ਸੀਮੈਂਟ ਬਣਿਆ ਪਿਆ ਇਹਦੇ ਪਰਲੇ ਪਾਸੇ ਰੱਖ ਦਿਆਂਗੇ, ਜਾਂ ਇੱਧਰ ਚੁੰਡ ਜਿਹੀ 'ਚ ਰੱਖ ਦਿਆਂਗੇ। ਹਜੇ ਉਹ ਮੋਰੇ ਮੋਰੇ ਜਿਹੇ ਵੀ ਬੰਦ ਕਰਨ ਵਾਲੇ ਪਏ ਹੈਗੇ, ਆਹ ਜਿਹੜੇ ਵਿੱਚ ਪੈੜਾਂ ਵਾਲੇ ਮੋਰੇ ਹੁੰਦੇ ਆ, ਤੇ ਇਹ ਵੀ ਬੰਦ ਕਰਾਵਾਂਗੇ ਜਦੋਂ ਇੱਧਰੋਂ ਕੰਮ ਨਿਬੜ ਗਿਆ, ਉਹ ਬੰਦ ਕਰਾਵਾਂਗੇ। ਤੇ ਉੱਥੇ ਜਿਹੜੀ ਬੇਰੀ ਸੀਗੀ ਉਹ ਕੱਲ੍ਹ ਵੱਢਤੀ ਸੀਗੀ, ਕਿਉਂਕਿ ਆਪਣਾ ਆਪਣੀ ਜਿਹੜੀ ਕੰਧ ਆ ਉਹ ਵਿੱਚ ਆਉਂਦੀ ਆ, ਤੇ ਫਿਰ ਕੰਧ ਨਿਕਲਣੀ ਨਹੀਂ ਸੀਗੀ, ਤੇ ਤਾਂ ਕਰਕੇ ਬੇਰੀ ਆਪਾਂ ਨੂੰ ਪੱਟਣੀ ਪੈ ਗਈ।
ਤੇ ਚਲੋ ਜਦੋਂ ਮਿਸਤਰੀ ਆ ਕੇ ਦਿਖਾਉਣੇ ਆਗੇ ਅੱਗੇ ਦੇ ਕੰਮ ਕਾਰ। ਲਓ ਬਈ, ਮਿੱਟੀ ਬਣਾਉਣ ਦਾ ਕੰਮ ਚੱਲ ਰਿਹਾ। ਹੋਰ ਪਾਉਣਾ ਡੈਡੀ ਪਾਣੀ?
ਪਾਣੀ ਪਾ ਲਾਂਗੇ, ਕੋਈ ਨਹੀਂ, ਠੀਕ ਹੈ।
ਜੰਮ ਗਈ।
ਉੱਤੋਂ ਦੀ ਕਰਨਾ
ਹੁਣ ਤਾਂ ਪੱਟੀ
ਹੋਊਗੀ ਯਾਰ, ਬਾਡੀ ਤੱਕ ਤਾਂ ਟਰਾਲੀ ਇਹ।
ਕਿੰਨੀਆਂ ਟਰਾਲੀਆਂ ਹੁੰਦੀਆਂ ਟਰਾਲੇ 'ਚ?
ਚੱਲ ਇਹ ਦੋ ਟਰਾਲੀਆਂ ਹੋਣਗੀਆਂ ਉਹਨਾਂ ਦੀਆਂ। ਆਰਾਮ ਨਾਲ ਕੋਈ ਕਿੱਥੋਂ ਤੱਕ ਤਾਂ ਪਈ ਹੈ।
ਹੂੰ, ਉਹੀ ਖਿੱਲਰੀ ਜੀ ਪਈ ਹੈ ਨਾ।
ਤੂੜੀ ਫਰੀ ਹੈ ਨਾਲ।
ਤੂੜੀ ਵੀ ਹਾਂ। ਇਧਰੋਂ ਤਾਂ ਹੋ ਕੇ ਅੱਜ ਪਾਣੀ ਮਾਰਤਾ ਸੀਗਾ, ਚਿੱਟਾ ਜਿਹਾ ਲੈ ਗਿਆ। ਪਾਣੀ ਮਾਰਿਆ ਹੋਊ।
ਮਾਰਿਆ ਸੀ?
ਮਾਰਿਆ ਹੋਊ। ਇੱਧਰ ਤਾਂ ਵੇ ਚਿੱਟਾ ਚਿੱਟਾ ਹੋਇਆ ਪਿਆ ਵੇ ਸਾਰੀ ਕੰਧ ਜੀ। ਹੁਣ ਹੌਲੀ ਹੌਲੀ ਜਿਵੇਂ ਹਵਾ ਹੀ ਲੱਗੀ ਜਾਊ, ਉਵੇਂ ਘਟ ਜਾਊ।
ਸੈੱਟ ਹੋ ਜੂ, ਘਟ ਜੂ, ਕੇਰਾਂ ਜੇ ਵਾਲਾ ਹੁੰਦਾ।
ਕਿ
ਜਿਵੇਂ ਜਿਵੇਂ ਸੁੱਕਣੀਆਂ ਇੱਟਾਂ।
ਹਾਂ, ਬਾਹਲਾ ਨਹੀਂ ਛੱਡਤਾ ਦੋ ਫੁੱਟ ਦੇ ਥਾਂ।
ਕਿਉਂ?
ਫੁੱਟ ਵੀ ਛੱਡ ਦਿੰਦੇ ਬਹੁਤ ਸੀ।
ਯਾਰ ਇਹ ਅੱਜ ਵਾਸਤੇ ਨਹੀਂ ਛੱਡਿਆ ਆਪਾਂ।
ਹੂੰ।
ਇਹ ਤਾਂ ਐਂ ਵੀ ਕਦੋਂ ਵੀ ਇਹ ਪੱਟ ਸਕਦੇ ਆ ਕੋਈ ਬਾਅਦ ਬਾਅਦ ਘਾਟ ਕਰਕੇ ਇਹ ਆਪਣਾ ਇੱਥੋਂ ਤੱਕ ਅਗਲਾ ਪੱਟ ਨਹੀਂ ਸਕਦਾ।
ਇੱਥੇ ਤੱਕ ਪੱਟ ਨਹੀਂ ਸਕਦਾ ਇਹਦੀ ਛੇਤੀ ਨੂੰ।
ਆਪਾਂ ਨੂੰ ਕੋਈ ਡਰ ਨਹੀਂ, ਨਹੀਂ ਬੰਦੇ ਨੂੰ ਵਹਿਮ ਰਹਿੰਦਾ। ਅਗਲਾ ਤਾਂ ਫਿਰ ਇੱਥੋਂ ਤੱਕ ਕੱਢੂਗਾ ਵਿੱਚ ਪਾਣੀ ਪਊ।
ਵਿੱਚ ਡਾਊ ਜੇ।
ਵੇਖਿਆ ਮਾਰੋ ਜੇ ਬਾਅਦ ਘਾਟ ਹੋਊਗੀ ਨਾ, ਤੇਰਾ ਰਜ਼ਾ ਲਾ ਕੇ ਵਿੱਚ ਮਿੱਟੀ ਸੁੱਟ ਕੇ ਤੇ ਫਰਸੀ ਲਾ ਦੇ ਬਾਅਦ ਘਾਟ ਮਗਰੋਂ।
ਇੱਧਰ ਵੀ ਚਲ ਫੁੱਟ ਛੱਡ ਲਿਆ।
ਆਹ ਤਾਂ ਇਹ ਦੋ ਇੰਚ ਇੱਧਰ ਨੂੰ ਹੋਰ ਹੋਊਗਾ।
ਕੀ ਕਿੱਧਰ ਨੂੰ?
ਓਕੇ ਓਕੇ।
ਹੁਣ ਤਾਂ ਕੀ ਹਿਲਾਉਣਾ, ਘੇਰੀ ਮਿਣਾਂਗੇ ਦੁਬਾਰੇ।
ਲੈ ਉਹ ਪੂਰਾ ਥਾਂ ਤਾਂ ਪੂਰਾ ਕਰਨਾ ਹੀ ਹੈ। ਆਹ ਦੋ ਦੋ ਤਿੰਨ ਤਿੰਨ ਫੁੱਟ ਪਾ ਕੇ ਐਵੇਂ ਹੀ ਜਾਊਗਾ।
ਮਿਣ ਕੇ ਮਨਾਉਣ ਉਹ ਕਰ ਲਿਆਉਣਾ ਸੀਗਾ।
ਮੈਂ ਕਿ ਤੈਨੂੰ ਪਤਾ ਹੀ ਸੀ, ਤਾਂ ਕਹਿੰਦੇ ਵੱਧ ਲਿਆ ਜਾਂਦਾ।
ਵੱਧ ਕੀ ਕਰਾਉਣਾ ਸੀਗਾ?
ਤੇ ਫਿਰ ਆਹ ਇੱਟਾਂ ਦੀ ਸਫਾਈ ਹੈ।
ਆ ਬਿਜਲੀ ਵਾਲੀ ਇੱਟ ਲੱਗਦੀ ਆ।
ਬਿਜਲੀ ਵਾਲੀ ਇੱਟ ਲੱਗਦੀ ਹੈ, ਦੂਜੇ ਤਾਂ ਰੰਗ ਬਰੰਗ ਹੈ।
ਤਿੰਨ ਚਾਰ ਭਾਂਤੀਆਂ ਲਾਤੀਆਂ ਆਪਾਂ। ਇਧਰੋਂ ਤਾਂ ਕੰਧ ਬਹੁਤ ਉੱਚੀ ਲੱਗਦੀ ਆ ਬਾਹਰੋਂ ਤਾਂ।
ਇਹਨਾਂ ਪੱਟ ਲਾ ਚੰਗੀ ਤਰ੍ਹਾਂ ਸੰਜੂ, ਤੇ ਮੁੜ ਕੇ ਪਾਣੀ ਪਾਣੀ ਉੱਤੋਂ ਦੀ ਕਰ ਲਈ ਫਿਰ।
ਕੋਈ ਨੀ ਕੋਈ ਨੀ, ਫੁੱਲ ਭਰਾਂਗੇ ਇਹਨੂੰ ਪੂਰਾ।
ਫੇਰ ਸੈੱਟ ਹੋਊਗਾ।
ਫੇਰ ਮਲਾਈ ਬਣੂ ਇਹਦੀ।
ਹਾਂ।
ਹੂੰ, ਕੰਧ ਦਾ ਕੰਮ ਚੱਲ ਰਿਹਾ ਇੱਧਰ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਤਾਂ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।